ਕੀ ਮਾਮਲਾ ਸਰ ਦੇਖੋ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਤੇ ਸੀਐਮ ਸਾਹਿਬ ਪੰਜਾਬ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਦੀ ወਚਨਬੰਦਾਂ ਨੂੰ ਦਰਾਉਣਾ ਹੈ ਡੀਜੀਪੀ ਸਾਹਿਬ ਪੰਜਾਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਜ਼ੀਰੋ ਪਾਲਿਸੀ ਟੋਲਰੈਂਸ ਜਿਹੜੀ ਹੈਗੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਨੂੰ ወਚਨਬੰਦਾਂ ਨੂੰ ਦਰਾਉਣਾ ਹੈਗਾ ਤੁਹਾਨੂੰ ਜਿਵੇਂ ਪਤਾ ਹੈ ਕਿ ਗੈਂਗਸਟਰਾਂ ਦੇ ਵਾਰ ਦੇ ਵਿੱਚ ਪਹਿਲਾਂ ਇੱਕ ਅਸੀਂ ਆਪਰੇਸ਼ਨ ਜਿਹੜਾ ਪ੍ਰਹਾਰ ਫੇਜ਼ 1 ਇਹ ਤਾਂ ਅਸੀਂ 3 ਦਿਨਾਂ 72 ਘੰਟਿਆਂ ਦੇ ਵਿੱਚ ਉਹਦੇ ਵਿੱਚ ਸਾਨੂੰ ਬਹੁਤ ਸਫਲਤਾਵਾਂ ਹਾਸਲ ਹੋਈਆਂ ਸੀ ਬੜੇ ਵਾਂਟਡ ਕ੍ਰਿਮੀਨਲਸ ਨੂੰ ਉਹਦੇ ਅਰੈਸਟ ਕੀਤਾ ਗਿਆ ਸੀਗਾ ਬਹੁਤ ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦੀਆਂ ਤੇ ਰਸਾਇਣ ਦੀਆਂ ਕਿਪਾਂ ਬਰਾਮਦ ਕੀਤੀਆਂ ਗਈਆਂ ਸਨ ਪਬਲਿਕ ਦਾ ਫੀਡਬੈਕ ਬੜਾ ਪੋਜ਼ਿਟਿਵ ਸੀਗਾ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਨ ਪ੍ਰਹਾਰ ਆਪਰੇਸ਼ਨ ਜਿਹੜਾ ਹੈਗਾ ਉਹ ਫੇਜ਼ 2 72 ਘੰਟੇ ਲਈ ਲਾਂਚ ਕੀਤਾ ਗਿਆ ਸੀਗਾ ਤੇ ਅੱਜ ਇਹਦਾ ਦੂਜਾ ਦਿਨ ਹੈਗਾ ਅੱਜ ਦੂਸਰੇ ਦਿਨ ਦੇ ਵਿੱਚ ਅੱਜ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅਮਰਸਾਹਬ ਵਿਹਾਤੀ ਦੀ ਸ਼੍ਰੀ 소هيل ਮੀਰਤੀ ਤੇ ਇਹਨਾਂ ਦੀ ਸਾਰੀ ਐਨਟਾਇਰ ਟੀਮ ਡੀਐਸਪੀ ਯਦਵਿੰਦਰ ਐਸਐਚਓ ਚਾਟੀਵਿੰਦ ਆਪਣਾ ਹਰਚੰਦ ਤੇ ਇਹਨਾਂ ਨੇ ਜਿਹੜਾ ਅੱਜ ਇੱਕ ਜਿਹੜਾ ਮਾਰਚ 2025 ਦੇ ਵਿੱਚ ਤਰਨਤਾਰਨ ਦੇ ਵਿੱਚ ਜਗਦੀਪ ਨਾਮਕ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀਗਾ ਉਸ ਦੇ ਵਿੱਚ ਇਹ ਮੁੱਖ ਦੋਸ਼ੀ ਸੀਗਾ ਤੇ ਇਸ ਦੇ ਨਾਲ ਦੇ 3-4 ਬੰਦੇ ਉਸ ਦੇ ਵਿੱਚ ਗ੍ਰਿਫਤਰ ਸੀਗੇ ਗ੍ਰਫਤਾਰ ਹੋ ਚੁੱਕੇ ਸੀ ਤੇ ਇਹ ਇੱਕ ਮਤਲਬ ਤਕਰੀਬਨ 10-11 ਮਹੀਨਿਆਂ ਤੋਂ ਪਘੋੜਾ ਚੱਲਿਆ ਆ ਰਿਹਾ ਸੀਗਾ ਤੇ ਇੱਥੇ ਅ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਇਹ ਚਾਟੀਵੰਡ ਦੇ ਏਰੀਆ ਦੇ ਵਿੱਚ ਕਿਸੇ ਵਾਰਦਾਤ ਕਰਨ ਦੀ ਫਰਾਕ ਦੇ ਵਿੱਚ ਇਸ ਏਰੀਆ ਦੇ ਵਿੱਚ ਆਇਆ ਹੋਇਆ ਹੈ ਜਿਸ ਤਰ੍ਹਾਂ ਹੀ ਇਹ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਐਸਐਸਪੀ ਸਾਹਿਬ ਬਿਨਾਂ ਜਾਏ ਟਾਈਮ ਜਿਹੜਾ ਹੈਗਾ ਵੇਸਟ ਕੀਤੇ ਡੀਐਸਪੀ ਯਾਦਵਿੰਦਰ ਜਿਹੜੇ ਅਗਵਾਈ ਹੇਠ ਟੀਮਾਂ ਜਿਹੜੇ ਐਸਐਚਓ ਚਾਤੀਵਿੰਦ ਨੇ ਹਰਚੰਦ ਤੇ ਉਹਨਾਂ ਦੀਆਂ ਟੀਮਾਂ ਬਣਾਉਂਦੇ ਨੇ ਐਮਬੁਸ਼ ਤੇ ਨਾਕੇ ਲਾਈ ਜਾਂਦੇ ਨੇ ਜਦੋਂ ਇਸ ਨੂੰ ਇਹ ਜੋ ਜਾਣਕਾਰੀ ਪੁਗਤਾ ਸੀ ਕਿ ਇਹ ਸਕੂਟਰੀ ਦੇ ਉੱਤੇ ਹੈਗਾ ਇਹਦਾ ਹੁਲੀਆ ਸਾਡੇ ਕੋਲੇ ਆ ਚੁੱਕਿਆ ਸੀਗਾ ਜਿਸ ਤਰ੍ਹਾਂ ਹੀ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇਸ ਨੇ ਉਸ ਭੱਜਣ ਦੀ ਕੋਸ਼ਿਸ਼ ناکਾਮ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪਰੋਵੋਕਡ ਅ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਤਾਂ ਉਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਇਹ ਇੰਜਰਡ ਹੋਇਆ ਤੇ ਜਿਹੜਾ ਦੇਖਿਆ ਉਹਨਾ ਤੁਹਾਡੇ ਸਾਹਮਣੇ ਹੀ ਹੁਣੀ ਨੀਲੇ ਹਸਪੀਟਲ ਵਿੱਚ ਉਸ ਨੂੰ ਅ ਇਲਾਜ ਲਈ ਟਰਾਂਸਫਰ ਕਰ ਦਿੱਤਾ ਸਰ ਕਿੰਨੀਆਂ ਗੋਲੀਆਂ ਲੱਗੀਆਂ ਨੇ ਕਿੰਨੀਆਂ ਕਿੰਨਾ ਦੇਖਿਆ ਜੀ ਤੁਸੀਂ ਆਖਿਆ ਨਾ ਮੈਂ ਦਿੱਖਿਆ ਕਿੰਨੀਆਂ ਚਾਰ ਰੌਂਦ ਜਿਹੜੇ ਹੈਗੇ ਮੌਕੇ ਤੋਂ ਇੱਕ ਪਿਸਤਲ ਤੇ ਚਾਰ ਖੋਲ ਜੜੇ ਹੈਗੇ ਬਾਕੀ ਜਿਹੜੀ ਉਹਦਾ ਮੈਗਜ਼ੀਨ ਵਗੈਰਾ ਉਹ ਐਫਐਸਐਲ ਗਹਿਨ ਜਾਂਚ ਕਰ ਰਹੀ ਹੈ ਫਿਰ ਉਸ ਤੋਂ ਬਾਅਦ ਹੀ ਦੱਸੋ ਪਾ ਮੇਰਾ ਕੱਲਾ ਸੀ ਇਹ ਤੇ ਨਾਲ ਕੋਈ ਹੈ ਵੀ ਸੀ ਹੋਰ ਨਹੀਂ ਐਸ ਵੇਲੇ ਤਾਂ ਇਹ ਕੱਲਾ ਸੀ ਤੇ ਕਿਤੇ ਨੂੰ ਕੱਲਾ ਸੀ ਸਰ ਕਿੰਨੀਆਂ ਐਫਆਈ ਹੈ ਹਲੇ ਤਾਂ ਉਹਦੇ ਗੋਲੀ ਬੱਜੀ ਆ ਹੁਣ ਪਤਾ ਕੋਈ ਮਸੂਬਾ ਕਿਸ ਰੱਖ ਚੁੱਕਾ ਹੈ ਇਹਦੇ ਤਾਂ ਕ੍ਰਿਮੀਨਲ ਇਹਦੀ ਹਿਸਟਰੀ ਹੈਗੀ ਹੈ ਇੱਕ ਤਾਂ ਇਹਦੇ ਤੇ 102 ਦਾ ਪਰਚਾ ਹੀ ਹੈਗਾ ਤੇ ਇਹ ਕਿਸਤੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਸਰ ਕਿਸੇ ਗੈਂਗ ਦੇ ਨਾਲ ਵੀ ਸਬੰਧਤ ਹੈਗਾ ਹਲੇ ਪੁੱਛ ਕੇ ਸੋ ਪਤਾ ਲੱਗੇਗਾ ਕਿਉਂਕਿ ਹਲੇ ਤਾਂ ਆਪਾਂ ਨੂੰ ਇਹੀ ਕਿਉਂਕਿ ਇਹ ਤਰਨਤਾਰਨ ਦਾ ਵੌਂਟਡ ਕ੍ਰਿਮੀਨਲ ਸੀਗਾ ਸੋ ਇਸ ਦੇ ਬਾਰੇ ਜਿਹੜੀ ਹੈਗੀ ਹੈ ਕਿ ਇਹ ਇੱਕ ਮਤਲਬ ਕਤਲ ਦਾ ਦੋਸ਼ੀ ਹੈ ਤੇ ਉਦੋਂ ਦਾ ਫਰਾਜ ਚੱਲੇ ਆ ਰਿਹਾ ਹੈ ਤੇ ਉਸ ਦੇ ਉੱਤੇ ਹੀ ਅਸੀਂ ਨਾਕਾਬੰਦੀ ਤੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ ਪਰ ਇਸ ਨੇ ਫਾਇਰਿੰਗ ਕੀਤੀ ਜਿਵੇਂ ਮੈਂ ਦੱਸਿਆ ਜਵਾਬੀ ਫਾਇਰਿੰਗ ਦੇ ਵਿੱਚ ਇੰਜਰਡ ਹੋਇਆ ਫਿਰ ਬਾਕੀ ਜਿਸ ਤਰ੍ਹਾਂ ਇਹ ਪੁੱਛਗੇ ਜੀ ਦੇ ਕਾਬਲ ਹੋਏਗਾ ਅਸੀਂ ਇਸ ਨੂੰ ਸਰ ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕੋਈ ਮਾਰਤੇ ਹੈਗਾ ਸੀ ਕਿ ਕੌਣ ਟਾਰਗੇਟ ਸੀ ਇਸ ਦਾ ਨਹੀਂ ਮੈਂ ਨਹੀਂ ਕਿਹਾ ਮਾਰਦੇ ਸਾਨੂੰ ਇਹ ਸੀਗਾ ਵੀ ਕਿਸੇ ਜੁਰਮ ਦੀ ਜੁਰਮਾਰਤੇ ਨਹੀਂ ਕਿਸੇ ਮਾਰ ਕਹ ਲਓ ਪੰਜਾਬੀ ਵਿੱਚ ਮਤਲਬ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀਗਾ ਹੁਣੀ ਹਲੇ ਤਾਂ ਤੁਹਾਡੇ ਸਾਹਮਣੇ ਹੋਇਆ ਸਾਰਾ ਇਹ ਜਦੋਂ ਇਹ ਪੁੱਛ ਕੇ ਜਿਹਦੇ ਕਾਬੂ ਹੋਏਗਾ ਜਿਹੜਾ ਗਹਿਨ ਪੁੱਛ ਕੇ ਇਹਦਾ ਤਫਤੀਸ਼ ਦਾ ਹੀ ਮਸਲਾ ਹੈਗਾ ਜਿਸ ਤਰ੍ਹਾਂ ਆਏਗਾ ਤੁਹਾਨੂੰ ਅਪਡੇਟ ਕਰਾਂ ਠੀਕ ਜੀ ਥੈਂਕ ਯੂ